ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਆ ਭੈਣ ਮੰਜੂ ਜੋ ਕਿ ਤੇਰਾਂ ਸਾਲ ਦੀ ਹੈ, ਇਹ ਲੁਧਿਆਣੇ ਰੇਲਵੇ ਸਟੇਸ਼ਨ ਤੋਂ ਬਾਈ ਜੋ ਕਿ ਮਨੁੱਖਤਾ ਦੀ ਸੇਵਾ ਕਰ ਰਿਹਾ ਹੈ, ਸੁਪਨਿਆਂ ਦਾ ਘਰ ਚਲਾ ਰਿਹਾ ਹੈ, ਉਹਨਾਂ ਨੇ ਇਸ ਲੜਕੀ ਨੂੰ ਲਿਆਂਦਾ ਹੈ। ਇਹ ਤੇਰਾਂ ਸਾਲ ਦੀ ਲੜਕੀ ਹੈ ਅਤੇ ਇਹ ਪ੍ਰੈਗਨੈਂਟ ਹੈ। ਇਹ ਬੱਚੀ ਲਗਭਗ ਸਾਢੇ ਅੱਠ ਮਹੀਨੇ ਦੀ ਪ੍ਰੈਗਨੈਂਟ ਹੈ ਅਤੇ ਇਸ ਨੂੰ ਉਹਨਾਂ ਨੇ ਲੁਧਿਆਣੇ ਹੋਸਪਿਟਲ ਵਿੱਚ ਸ਼ਿਫਟ ਕਰਵਾਇਆ ਹੋਇਆ ਹੈ। ਅਤੇ ਇਹ ਮਨੁੱਖਤਾ ਦੀ ਬਹੁਤ ਵਧੀਆ ਸੇਵਾ ਕਰਦੇ ਹਨ। ਪਰ ਯਾਰ, ਇਹ ਗੱਲ ਦੇਖਣ ਵਾਲੀ ਹੈ ਕਿ ਮਨੁੱਖਤਾ ਬਹੁਤ ਸ਼ਰਮਸਾਰ ਹੋ ਚੁੱਕੀ ਹੈ। ਤੇਰਾਂ ਸਾਲ ਦੀ ਬੱਚੀ ਤੇਰਾਂ ਸਾਲ ਦੀ ਬੱਚੀ ਨਾਲ ਬਹੁਤ ਵੱਡਾ ਧੱਕਾ ਹੋਇਆ ਹੈ। ਇਸ ਦੀ ਇਹ ਉਮਰ ਨਹੀਂ ਸੀ ਕਿ ਇਹ ਪ੍ਰੈਗਨੈਂਟ ਹੋ ਜਾਂਦੀ, ਪਰ ਇਹ ਥੋੜ੍ਹੀ ਮੈਂਟਲੀ ਅਪਸੈਟ ਹੋਣ ਕਾਰਨ ਇਸ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਹੈ ਅਤੇ ਦਰਿੰਦਿਆਂ ਨੇ ਬੜੀ ਬੇਰਹਿਮੀ ਨਾਲ ਇਸ ਨਾਲ ਧੱਕਾ ਕੀਤਾ ਹੋਣਾ ਹੈ। ਅਤੇ ਬੱਚੀ ਲਈ ਦੁਆਵਾਂ ਜ਼ਰੂਰ ਕਰਿਓ ਅਤੇ ਉਸ ਨੂੰ ਲੁਧਿਆਣੇ ਹਸਪਤਾਲ ਵਿੱਚ ਸ਼ਿਫਟ ਕੀਤਾ ਹੈ ਅਤੇ ਇਹਦਾ।